ਗਏ ਸੀ ਭੰਗਾਲੀ, ਕਿਉਂਕਿ ਇੱਥੇ ਕਾਫੀ ਰਸ਼ ਸੀ। ਅਸੀਂ ਸਾਰਿਆਂ ਨਾਲ ਆਪਣਾ ਉਹਨਾਂ ਦਾ ਦੁੱਖ ਸਾਂਝਾ ਕਰਨ ਲਈ ਅਸੀਂ ਸਾਰੇ ਉੱਥੇ ਗਏ ਹਾਂ। ਔਰ ਇੱਕ ਪਿੰਡ ਦੇ ਪੰਜ ਜੀ ਗਏ, ਜਿੱਦਾਂ ਇੱਥੋਂ ਪਤਾ ਲੱਗਾ ਵੀ ਸ਼ਾਇਦ ਇੱਥੇ ਵੀ ਪੰਜ ਜਾਂ ਛੇ। ਤੋ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜਿਹੜੇ ਲੋਕ ਇਹ ਕੰਮ ਕਰਦੇ ਆ, ਜਿਹੜੇ ਲੋਕ ਇਹ ਜ਼ਹਿਰ ਵੇਚਦੇ ਆ, ਇੱਕ ਬੰਨੇ ਤੇ ਆਪਾਂ ਸਾਰੇ ਇਕੱਠੇ ਹੋ ਕੇ ਸਰਕਾਰ ਦੇ ਜਿਹੜਾ ਆਪਾਂ ਲੱਗੇ ਹਾਂ ਵੀ ਡਰੱਗਸ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਆਵਾਜ਼ ਬਣਨੀ ਚਾਹੀਦੀ, ਇੱਕ ਮੱਤ ਬਣਨੀ ਚਾਹੀਦੀ, ਸਾਰਾ ਪੰਜਾਬ ਇਸ ਗੱਲ ਦੇ ਨਾਲ ਹੈ ਸਰਕਾਰ। ਪਰ ਆ ਤੁਹਾਡੇ ਸਾਹਮਣੇ ਹੈ, ਇੱਕ ਛੋਟੇ ਜਿਹੇ ਕਸਬੇ ਦੇ ਵਿੱਚ 14-15 ਲੋਕ ਚਲੇ ਜਾਣੇ, ਤੋ ਮੈਂ ਸਮਝਦਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ। ਤੇ ਸਰਕਾਰ ਨੂੰ ਉਹਨਾਂ ਬੰਦਿਆਂ ਦਾ ਸ਼ਿਕੰਜਾ ਸਰਕਾਰ ਨੇ ਪਾਣੀ, ਇੱਥੋਂ ਦੀ ਪੁਲਿਸ ਨੇ ਪਾਣੀ। ਇਹਦਾ ਮਤਲਬ ਜੇ ਇੰਨੇ ਵੱਡੇ ਪੈਮਾਨੇ ਦੇ ਵਿੱਚ ਜ਼ਹਿਰ ਵਿਕ ਰਹੀ ਹੈ, ਇੱਕ ਸ਼ਰਾਬ ਦੇ ਨਾਂ ਦੀ ਇੱਕ ਤੁਸੀਂ ਥੈਲੀਆਂ ਵਿੱਚ ਪਾ ਕੇ ਸ਼ਰਾਬ ਪਰੋਸਦੇ ਹੋ, ਤੇ ਗਰੀਬ ਬੰਦੇ ਨੇ ਤੇ ਸਸਤੀ ਚੀਜ਼ ਵੱਲ ਜਾਣਾ। ਤੇ ਜਿਹੜੇ ਬੰਦੇ ਇੱਥੇ, ਇਹ ਨਹੀਂ ਹੈ ਵੀ ਕੋਈ ਥੈਲੀਆਂ 'ਚ ਵੇਚਦੇ, ਟੈਂਕਰ ਆਉਂਦੇ ਨੇ। ਜੋ ਲੋਕਾਂ ਤੋਂ ਪਤਾ ਲੱਗਾ ਹੈ ਵੀ ਇੱਥੇ ਰੋਜ਼ ਟੈਂਕਰ ਲੱਗ, ਔਰ ਪਹਿਲੇ ਵੀ ਇੱਥੇ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਤੇ ਸਰਕਾਰ ਇਸ ਦੇ ਉੱਤੇ ਧਿਆਨ ਨਹੀਂ ਦੇ ਰਹੀ।
ਕਹਿੰਦੇ ਦਿੱਲੀ ਤੱਕ ਤਾਰ ਜੁੜੇ ਹੋਏ, ਦਿੱਲੀ ਵੀ ਟੀਮਾਂ ਭੇਜੀਆਂ ਹੈਗੀਆਂ ਵਾ। ਉਸ ਤੋਂ ਇਲਾਵਾ ਕਹਿੰਦੇ ਕੋਈ ਵੱਡੇ ਕਿਸੇ ਬੰਦੇ ਦਾ ਵੀ ਨਾਮ ਆ ਰਿਹਾ ਵਾ, ਜੇ ਅਗਰ ਉਹਦੀ ਸ਼ਮੂਲੀਅਤ ਪਾਈ ਜਾਂਦੀ ਤਾਂ ਉੱਤੇ ਵੀ ਕਾਰਵਾਈ ਹੋਊਗੀ।
ਮੈਂ ਤੁਹਾਡੇ ਕੈਮਰੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਜੇ ਕਿਤੇ ਵੱਡੇ ਬੰਦੇ ਦਾ ਜਿਹਦਾ ਨਾਂ ਆ ਰਿਹਾ, ਇਹ ਉਹ ਤੇ ਸ਼ਿਕੰਜਾ ਪਾ ਲੈਣਗੇ, ਬਹੁਤ ਵੱਡੀ ਗੱਲ ਹੈ। ਇਹ ਨਾਂ ਵੱਡੇ ਵੱਡੇ ਜ਼ਰੂਰ ਇਹ ਕਹਿਣਗੇ, ਵੱਡੇ ਵੱਡੀਆਂ ਕਹਾਣੀਆਂ ਬਣਾਉਣਗੇ, ਪਰ ਅਲਟੀਮੇਟਲੀ ਦੇਖੋ, ਗਰੀਬ ਨੂੰ ਉਹਦਾ ਇਨਸਾਫ ਨਹੀਂ ਮਿਲਦਾ। ਠੀਕ ਹੈ, ਅੱਜ ਸਰਕਾਰ ਆ ਗਈ ਹੈ, ਸਰਕਾਰ ਨੇ ਗਰੀਬਾਂ ਦੇ ਨਾਲ ਉਹਨਾਂ ਨੂੰ 10-10 ਲੱਖ ਰੁਪਈਆ ਦੇ ਦਿੱਤਾ ਹੈ। ਕੀ 10 ਲੱਖ ਰੁਪਈਏ ਦੇ ਨਾਲ ਇੱਕ ਗਰੀਬ ਬੰਦੇ ਦਾ, ਜਿਹਦੇ ਛੋਟੇ ਛੋਟੇ ਬੱਚੇ ਹੋਣ, ਉਹਨਾਂ ਦਾ ਉਹ ਜੀਵਨ ਚੱਲ ਸਕਦਾ ਹੈ? ਕਤਈ ਨਹੀਂ। ਅਸੀਂ ਕੋਈ ਇੱਥੇ ਸਿਆਸਤ ਨਹੀਂ ਕਰਨਾ ਹੈ, ਅਸੀਂ ਤੇ ਅੱਜ ਦੁੱਖ ਸਾਂਝਾ ਕਰਨ ਆਏ ਉਹਨਾਂ ਪਰਿਵਾਰਾਂ ਦੇ ਨਾਲ।
ਲੋਕਾਂ ਨਾਲ ਵੀ ਮਿਲਦੇ ਵਿਚਰੇ ਹੋ ਤੁਸੀਂ, ਉਹਨਾਂ ਦਾ ਕੀ ਕਹਿਣਾ? ਕਿਉਂਕਿ ਅਸੀਂ ਵੀ ਹਾਲਾਤ ਦੇਖੇ, ਘਰ ਬਹੁਤ ਮਾੜੇ ਹਾਲਾਤ ਹੈ ਘਰ ਦੇ। ਉਹ ਇੱਦਾਂ ਦੇ ਸੀ ਜਿਹੜੇ ਦਿਹਾੜੀ ਕਰਦੇ ਸੀ, 500, 1000 ਕਮਾਉਂਦੇ ਹੋਣੇ ਤੇ ਉਹੀ ਲਾ ਕੇ ਗੁਜ਼ਾਰਾ ਕਰਦੇ ਹੋਣੇ।
ਹਾਲਾਤ ਜਿੰਨਾ ਤੁਸੀਂ ਗਰੀਬੀ ਦਾ ਥੱਲੇ ਦੀ ਰੇਖਾ ਕਹਿ ਸਕਦੇ ਹੋ, ਉਹ ਨਹੀਂ। ਉਹੀ ਬੰਦੇ ਇਹ ਸਸਤੀ ਚੀਜ਼ ਵੱਲ ਜਾਂਦੇ ਨੇ ਨਾ, ਜਿਹਨੇ ਤੇ ਜਿਹੜਾ ਚਾਰ ਪੈਸੇ ਵੱਧ ਕਮਾਉਂਦਾ, ਉਹ ਤੇ ਠੇਕੇ ਤੋਂ ਸ਼ਰਾਬ ਲੈ ਲੈਂਦਾ। ਪਰ ਸਰਕਾਰ ਨੂੰ ਜਿਹੜੇ ਟੈਂਕਰਾਂ ਵਿੱਚ ਲਿਆ ਕੇ ਇਹ ਜ਼ਹਿਰ ਵੇਚਦੇ ਆ, ਸਾਡੀ ਤੇ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਪੁਲਿਸ ਵਾਲੇ ਇਹਨਾਂ ਸਾਰਿਆਂ ਤੇ ਸ਼ਿਕੰਜਾ ਕੱਸੋਗੇ ਤੇ ਇਹ ਕੰਮ ਸ਼ਾਇਦ ਕਿਸੇ ਇਹਨੂੰ ਲਗਾਮ ਦੇ ਪਾਈਏ, ਕਿਉਂਕਿ ਇਹਦੇ ਵਿੱਚ ਮਿਲੀ ਭਗਤ ਤੋਂ ਬਗੈਰ ਇਹ ਕੰਮ ਨਹੀਂ ਹੁੰਦੇ। ਸੋ ਸਾਡੀ ਤਾਂ ਬੇਨਤੀ ਹੈ ਵੀ ਉਹਨਾਂ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਨੂੰ ਅੱਜ ਆਪਾਂ 10-10 ਲੱਖ ਦਾ ਕਹਿ ਕੇ ਗਏ ਆ, ਉਹਨਾਂ ਦੇ ਪੜ੍ਹੇ ਲਿਖੇ ਨੂੰ ਨੌਕਰੀ ਜ਼ਰੂਰ ਇੱਕ ਦੇ ਦਿਓ।
ਨਹੀਂ, ਕਹਿ ਕੇ ਗਏ, ਕਹਿੰਦੇ ਅਗਰ ਨੌਕਰੀ ਜਿਹੜੀ ਕਾਬਲੀਅਤ ਹੋਊਗੀ ਤਾਂ ਬਲੱਡ ਲਾਈਨ ਵਿੱਚ ਕੋਈ ਹੋਊਗਾ ਤੇ ਉਹ ਕਹਿ ਸਕਦਾ ਹੈ ਸਾਨੂੰ ਕਿ ਨੌਕਰੀ ਦਾ।
ਚਲੋ, ਮੈਂ ਆਸ ਕਰਦਾ ਵੀ ਸਰਕਾਰ ਆਪਣੀ ਉਸ ਗੱਲ ਦੇ ਉੱਤੇ ਕਾਇਮ ਰਹੇਗੀ, ਰਹਿੰਦੇ ਨਹੀਂ ਹੁੰਦੇ ਖਾਸ ਕਰਕੇ। ਇੱਕੋ ਗੱਲ ਕਹਿਣਾ, ਤੁਸੀਂ ਬਹੁਤ ਵੱਡੀ ਡਰੱਗਸ ਦੀ ਗੱਲ ਕਰਦੇ ਆਂਦੇ ਹੋ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਅਸੀਂ ਵੇਖਣਾ ਚਾਹਾਂਗੇ ਵੀ ਵੱਡੇ ਜਿਹੜੇ ਤੁਸੀਂ ਗੱਲ ਕਹਿੰਦੇ ਵੀ ਬੜਾ ਨਾਂ ਆ ਰਿਹਾ, ਜੁੜ ਰਿਹਾ, ਤੇ ਉਹ ਜ਼ਰੂਰ ਲੋਕਾਂ ਦੇ ਜਨਤਕ ਜ਼ਰੂਰ ਕਰੋ ਤੇ ਉਹਨਾਂ ਨੂੰ ਸ਼ਿਕੰਜਾ ਪੂਰਾ ਪੈਣਾ ਚਾਹੀਦਾ।
ਜ਼ੇਰੇ ਇਲਾਜ ਵੀ ਨੇ।
ਬਹੁਤ ਅਫਸੋਸ ਨਾਲ ਇਹ ਵੀ ਕਹਿਣਾ ਪੈ ਰਿਹਾ ਹੈ ਕਿ ਇਹ ਪ੍ਰਸ਼ਾਸਨ ਦੀ ਨੱਕ ਦੇ ਥੱਲੇ ਸਭ ਕੁਝ ਹੋਇਆ। ਜਿਹੜਾ ਬੰਦਾ ਵੇਚਦਾ ਸੀ ਔਰ ਬੜੇ ਲੰਬੇ ਸਮੇਂ ਤੋਂ ਇਹ ਜਿਹੜਾ ਸੀ, ਇਹ ਸਪਿਰਿਟ ਟਾਈਪ ਜਿਹੜੀ ਸ਼ਰਾਬ ਨੁਮਾ ਸੀ ਵੇਚ ਰਿਹਾ ਸੀ, ਕੀ ਇਹਦਾ ਮਹਿਕਮੇ ਨੂੰ ਪਤਾ ਨਹੀਂ ਸੀ? ਔਰ 200 ਮੀਟਰ ਦੀ ਦੂਰੀ ਦੇ ਉੱਤੇ ਚੌਂਕੀ ਤੋਂ ਉਹਦਾ ਘਰ ਹੋਵੇ, ਕੀ ਸਰਕਾਰ ਸੁੱਤੀ ਸੀ? ਸਾਰਾ ਇਹਨਾਂ ਦਾ ਖੁਫੀਆ ਤੰਤਰ ਕਿੱਥੇ ਗਿਆ? ਇੰਟੈਲੀਜੈਂਸ, CID। ਇਸ ਕਰਕੇ ਸ਼ੱਕ ਸੂਈ ਜਿਹੜੀ ਆ, ਉਹ ਪੁਲਿਸ ਦੀ ਭੁਗਤ ਵਾਲੇ ਪਾਸੇ ਜਾਂਦੀ।
ਕੀ ਮੰਗ ਰੱਖ ਹੋਏਗਾ ਕੁਝ ਕਿ ਜਾਂ ਪਹਿਲਾ ਕੇਸ ਉਸੇ ਤਰੀਕੇ ਨਾਲ ਰਫਾ ਦਫਾ ਹੋ ਜਾਏਗਾ ਫਿਰ ਇਹ ਵੀ?
ਜਿਹੜਾ ਇਹਨਾਂ ਨੇ ਕਿਹਾ ਸੀ ਯੁੱਧ ਨਸ਼ਿਆਂ ਵਿਰੁੱਧ, ਅੱਜ ਪਤਾ ਲੱਗ ਗਿਆ ਨਾ ਕਿ ਸਾਰੀ ਫੂਕ ਨਿਕਲ ਗਈ ਉਹਨਾਂ।
ਧਾਲੀਵਾਲ ਸਾਹਿਬ, ਜਿਹੜੇ ਸ਼ਰਾਬ ਜ਼ਹਿਰੀਲੀ ਪੀਣ ਦੇ ਨਾਲ ਮੌਤਾਂ ਹੋਈਆਂ ਵਾ, ਹੁਣ ਤੱਕ ਦੀ ਕੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ?
ਜਿਹੜੇ ਮੁਲਜ਼ਮ ਸੀਗੇ ਸਾਰੇ ਦੇ ਸਾਰੇ ਫੜ ਲਏ। ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਕੱਲ ਸ਼ਾਮੀ ਘਟਨਾ ਹੋਈ, ਰਾਤ ਰਾਤ ਹੀ ਸੱਤੇ ਦੇ ਸੱਤੇ ਮੁਲਜ਼ਮ ਫੜ ਕੇ ਜਿਹੜਾ ਹਵਾਲਾਤ ਦੇ ਪਿੱਛੇ ਕਰ।
ਇਹ ਜ਼ਹਿਰੀਲੀ ਸ਼ਰਾਬ ਜਿਹੜੀ ਆ ਕਿੱਥੋਂ ਆਈ ਤੇ ਕਿਵੇਂ ਪਹੁੰਚੀ ਇੱਥੋਂ ਤੱਕ?
ਨਹੀਂ, ਨਹੀਂ, ਇਹ ਸਾਰੀ ਚੀਜ਼ ਦਾ ਜਿਹੜਾ ਤੁਹਾਨੂੰ ਮਤਲਬ ਇਹ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਪਤਾ ਲੱਗ ਜੂਗਾ ਕਿ ਅਸੀਂ ਉਹ ਕੜੀ ਜਿਹੜੀ ਆ ਉਹ ਜੋੜ ਰਹੇ ਆ ਵੀ ਇਹ ਕਿੱਥੋਂ ਆਈ, ਕਿਹੜੇ ਬੰਦੇ ਨੇ ਲਿਆਂਦੀ, ਕਿੱਦਾਂ ਸਪਲਾਈ ਕੀਤੀ। ਉਹ ਜਦੋਂ ਕੜੀ ਜੁੜ ਜੂਗੀ, ਮੈਂ ਫੇਰ ਦੱਸੂਗਾ ਤੁਹਾਨੂੰ।
ਜਿਵੇਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਆ, ਤਾਂ ਇਹ ਨਸ਼ਾ ਜਿਹੜਾ ਵਾ ਖਤਮ ਕਰਨ ਦੀ ਗੱਲ ਜਿਹੜੀ ਆ ਕੀਤੀ ਜਾ ਰਹੀ ਆ, ਤਾਂ ਅੱਜ ਇਹ ਘਟਨਾ ਜਿਹੜੀ ਆ ਵਾਪਰੀ ਆ।
ਹਾਂ, ਹਾਂ।
2020 ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਵਾਪਰੀ ਸੀ, ਤਿੰਨ ਜ਼ਿਲ੍ਹਿਆਂ ਦੇ ਵਿੱਚ
ਨਹੀਂ, ਨਹੀਂ, ਉਹ ਜੇ ਕਿਤੇ ਉਸ ਸਮੇਂ ਮਤਲਬ ਸਖਤ ਸਜ਼ਾ ਮਿਲ ਜਾਂਦੀ ਤੇ ਸ਼ਾਇਦ ਆਹ ਦਿਨ ਨਾ ਵੇਖਣੇ ਪੈਂਦੇ, ਪਰ ਕੋਈ ਨਹੀਂ, ਹੁਣ ਇਦਾਂ ਦੀ ਸਜ਼ਾ ਦਿਆਂਗੇ ਕਿ ਅੱਗੋਂ ਤੋਂ ਇਦਾਂ ਦਾ ਕੋਈ ਕੰਮ ਕਰਨ ਦੀ ਹਿੰਮਤ ਨਹੀਂ ਕਰੂ। ਹਾਂ।
ਧਾਰੀਵਾਲ ਸਾਹਿਬ, ਜਿਹੜਾ ਪਰਿਵਾਰ ਦੀਆਂ ਮੌਤਾਂ ਹੋਈਆਂ, ਉਹਨਾਂ ਵਿੱਚ ਕਮਾਉਣ ਵਾਲਾ ਵੀ ਉਹੀ ਸ਼ਖਸ ਸੀ ਜਿਹਨਾਂ ਦੀ ਮੌਤ ਹੋ ਗਈ ਹੈ, ਕੀ ਕਹਿਣਾ ਜੀ?
ਨਹੀਂ, ਨਹੀਂ, ਕੋਈ ਨਹੀਂ, ਅਸੀਂ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵਾਂਗੇ, ਸਰਕਾਰ ਮਦਦ ਕਰੂਗੀ ਉਹਨਾਂ ਸਾਰੇ ਪਰਿਵਾਰਾਂ ਨੂੰ। ਉਹਨਾਂ ਨੂੰ ਮਿਲ ਕੇ ਆਏ ਆ ਸਾਰਿਆਂ ਨੂੰ, ਹੁਣੇ ਮੁੱਖ ਮੰਤਰੀ ਸਾਹਿਬ ਵੀ ਮਿਲਣਗੇ ਸਾਰੇ ਪਰਿਵਾਰਾਂ ਨੂੰ, ਸਮਝੇ ਕਿ ਨਹੀਂ ਗੱਲ? ਹਾਂ, ਇਸ ਕਰਕੇ ਕੋਈ ਗੱਲ ਨਹੀਂ, ਮਤਲਬ ਘਟਨਾ ਵਾਪਰ ਗਈ, ਬਹੁਤ ਮਾੜੀ ਵਾਪਰੀ ਆ। ਸਾਡੇ ਬੜੇ ਮਤਲਬ ਕਈ ਨੌਜਵਾਨ ਸੀਗੇ, 24-24 ਸਾਲ ਦੇ ਮੁੰਡੇ ਕਈ ਜਿਹਨਾਂ ਦੀ ਡੈਥ ਹੋ ਗਈ। ਸੋ ਅਸੀਂ ਉਹ ਪਰਿਵਾਰਾਂ ਦੇ ਨਾਲ ਆ, ਉਹ ਦੋਸ਼ੀ ਜਿਹੜੇ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ। ਹਾਂ।
ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦਭਾਗੀ ਦੁਖਦਾਇਕ ਘਟਨਾ ਘਟੀ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲ ਰਿਪੋਰਟ ਹੈ, 17 ਦੇ ਕਰੀਬ ਅਣਹੋਈਆਂ ਮੌਤਾਂ ਹੋਈਆਂ। ਜਿਹੜੇ ਪਿੰਡ 'ਚ ਆਪਾਂ ਗੁਰੂ ਘਰ 'ਚ ਖੜੇ ਆ, ਇਸ ਪਿੰਡ ਦੀਆਂ ਘੱਟੋ ਘੱਟ, ਇਸੇ ਪਿੰਡ ਦੀਆਂ ਪੰਜ ਤੋਂ ਛੇ ਮੌਤਾਂ ਇਸੇ ਪਿੰਡ ਦੀਆਂ, ਭੰਗਾਲੀ ਦੀਆਂ ਨੇ ਪੰਜ, ਹਰੀਏਵਾਲ ਦੀਆਂ ਨੇ, ਤਲਵੰਡੀ ਦੀਆਂ। ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਇਹ ਮੌਤਾਂ ਨਹੀਂ। ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ, ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ।
ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੀ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ, ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊ ਸੀ ਲਗਭਗ, ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਕਿਸੇ ਦੀ ਮਾਂ, ਕਿਸੇ ਦੀ ਦਾਦੀ, ਕਿਸੇ ਦੀ ਭੈਣ, ਉਹਨਾਂ ਦੇ ਅੱਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ। ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ, ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ, ਜਿਹੜੇ ਅੱਜ ਹੀ ਕਮਾਉਂਦੇ ਸੀ, ਅੱਜ ਹੀ ਸ਼ਾਮ ਨੂੰ ਖਾਂਦੇ ਸੀ, ਉਹ ਜੀ ਚਲੇ ਗਏ। 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੇ, ਉਹ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ੍ਹ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਆ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ। ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ, ਨੌਕਰੀ ਤਾਂ ਉਹਨੂੰ ਦੇ ਸਕਦੇ ਹਾਂ ਹੁਣੇ, ਪਰ ਮੈਂ ਕਿਹਾ ਵੀ ਜੇ 2 ਸਾਲ 3 ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ, ਫਿਰ ਅੱਗੇ ਜ਼ਿਆਦਾ ਚਾਂਸ ਤਰੱਕੀਆਂ ਦੇ ਵੀ ਰਹਿੰਦੇ ਆ। ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ, ਉਹ ਤੋਂ ਗਾਹਾਂ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿੱਥੇ ਤੱਕ। 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ, ਮੈਥੇਨੋਲ ਸੀ, 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ। ਔਰ ਇਹ ਮੈਥੇਨੋਲ ਸੀ, ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਬਹਿ ਜਾਂਦੇ, ਪਰ ਹੁਣ 17 ਜਦੋਂ ਇਕੱਠੀਆਂ ਹੀ ਪਿੰਡਾਂ 'ਚ ਆ, ਚਾਰ ਪੰਜ ਪਿੰਡਾਂ 'ਚ ਹੋਈਆਂ, ਤਾਂ ਹੁਣ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ। ਇਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ 'ਚ 150 ਮੌਤਾਂ ਹੋਈਆਂ ਸੀ, ਬਿਲਕੁਲ ਸੇਮ ਲੱਛਣ ਉਹੀ ਨੇ। ਪਹਿਲਾਂ ਅੱਖਾਂ ਦੀ ਨਿਗਾਹ ਜਾਂਦੀ ਹੈ, ਫਿਰ ਮੂੰਹ ਚੋਂ ਝੱਗ ਆਉਂਦੀ ਹੈ। ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ 9 ਵਜੇ ਤੱਕ ਬੈਠਾ ਰਿਹਾ, 10 ਕੁ ਵਜੇ ਮੇਰੇ ਕੋਲੋਂ ਗਿਆ, 9 ਵਜੇ ਮੇਰੇ ਕੋਲ ਆਇਆ ਸੀ, 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋਈ। ਉਹ ਉਦੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ। ਉਹ ਬਹੁਤ ਮੰਦਭਾਗੀ ਘਟਨਾ ਹੈ। ਔਰ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਵੰਡ ਰਹੇ ਨੇ ਔਰ ਜੋ ਮੈਥੇਨੋਲ ਨੂੰ ਡਿਲਿਊਟ ਕਰਕੇ ਥੈਲੀਆਂ 'ਚ ਪਾ ਲੈਂਦੇ ਆ, ਪੈਕਟ ਜਿਹੇ ਬਣਾ ਲੈਂਦੇ ਆ। ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ, ਉਹਦੀ ਕੋਈ ਕੁਛ ਨਹੀਂ, ਉਹ ਤਾਂ ਬਸ 10 ਤੋਂ 20 ਰੁਪਈਆ, 10 ਤੋਂ 20 ਰੁਪਈਆਂ ਦਾ ਉਹ ਉਹਨਾਂ ਨੂੰ ਦਿੰਦੇ ਆ। ਸੋ ਮਤਲਬ ਕੋਈ ਐਡਾ ਵੱਡਾ, ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਵਾ। ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ, ਦੋ ਦੋ ਅਸੀਂ ਐਕਸਾਈਜ਼ ਦੇ ਇੰਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਿਤ ਹੋਰ ਅਫਸਰਾਂ ਨੂੰ ਦੋ ਨੂੰ ਅਸੀਂ ਸਸਪੈਂਡ ਵੀ ਕੀਤਾ। ਤੇ ਐਕਸਾਈਜ਼ ਕਿਹੜੇ ਕਿਹੜੇ, ਇੱਕ ਤਾਂ ਇੱਥੋਂ ਦੇ ਆਪਣਾ ਜੋਰਵਾਲ ਜੀ ਹੋਣਗੇ, ਇੱਕ ਤਾਂ ਇੱਥੋਂ ਦੇ ਜਿਹੜੇ ਇੰਸਪੈਕਟਰ ਨੇ, ਐਕਸਾਈਜ਼ ਇੰਸਪੈਕਟਰ ਜਿਨ੍ਹਾਂ ਦੇ ਕੀਤੇ ਆ, ਇੱਕ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਐਕਸਾਈਜ਼ ਦੇ ਡੀਐਸਪੀ, ਲੋਕਲ ਡੀਐਸਪੀ, ਹਾਂਜੀ, ਲੋਕਲ ਡੀਐਸਪੀ ਵੀ ਜਿਹੜੇ ਆ, ਉਹਨਾਂ ਨੂੰ ਵੀ ਅਸੀਂ, ਕਿਉਂਕਿ ਇਹ ਕੰਮ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ। ਐ ਕੌਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ ਜੀ? ਕੋਈ ਨਾ ਕੋਈ ਤਾਂ ਉਹਦਾ ਉਹਦਾ ਆਕਾ, ਕੋਈ ਮਾਈ ਬਾਪ ਹੁੰਦਾ।
ਸਖਤਾਈ ਤਾਂ ਦੇਖੋ ਇਸ ਮਾਮਲੇ 'ਚ ਬਹੁਤ ਜ਼ਿਆਦਾ ਹੈ। ਕਈ ਵਾਰੀ ਕਿਸੇ ਜੇਕਰ ਤੁਹਾਡੇ ਤੋਂ ਫੜੀ ਗਈ ਹੈ, ਲੇਕਿਨ ਇਹਦੇ ਬਾਵਜੂਦ ਇਹ ਕਾਰਟਲ ਜਿਹੜਾ ਚੱਲ ਕਿਵੇਂ ਰਿਹਾ ਹੈ?
ਉਹੀ ਹੈ ਨਾ ਜੀ, ਉਹ ਜੜ੍ਹਾਂ, ਉਹ ਇਹ ਬਾਰਡਰ ਏਰੀਏ 'ਚ ਹੈ, ਬਾਰਡਰ ਏਰੀਏ ਦੇ ਵਿੱਚ ਨਹੀਂ, ਡਰੱਗਸ ਵੀ ਹੈ, ਵਿੱਚ ਆ ਵੀ ਹੈ।
ਖਾਸ ਕਰ ਇਸ
ਤੋਂ ਬਾਰਡਰ ਏਰੀਏ 'ਚ ਥੋੜ੍ਹਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਕਿਉਂਕਿ ਇਹ ਜੜ੍ਹਾਂ ਡੂੰਘੀਆਂ ਨੇ। ਮੈਂ ਤੁਹਾਨੂੰ ਦੱਸਿਆ ਨਾ ਕਿ ਜੇ ਅਸੀਂ ਜੜ੍ਹਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ, ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ, ਸਿਉਂਕ ਜੜ੍ਹਾਂ 'ਚ ਹੋਵੇ, ਉਹਦਾ ਕੀ ਫਾਇਦਾ? ਦੇਖੋ, ਹਜੇ ਤੱਕ 10 ਬੰਦੇ ਫੜੇ ਗਏ ਨੇ, ਜਿਨ੍ਹਾਂ ਚੋਂ ਕੁਝ ਗਾਹਾਂ ਅੱਗੇ ਨਾਂ ਲੈ ਰਹੇ ਨੇ, ਉਹ ਮੈਂ ਇੱਥੇ ਦੱਸ ਨਹੀਂ ਸਕਦਾ। ਮਤਲਬ ਹੋ ਸਕਦਾ ਕੋਈ ਕਿਸੇ ਵੱਡੇ ਲੈਵਲ ਤੱਕ ਦੇ ਅਫਸਰਾਂ ਤੇ ਉੱਚਾ ਜਾਂ ਵੱਡੇ ਜਿਹੜੇ ਲੀਡਰ ਨੇ, ਉਹਨਾਂ ਦਾ ਵੀ ਸ਼ਾਇਦ ਵਿੱਚ ਆ ਜਾਵੇ।
ਸੀਐਮ ਸਾਹਿਬ, ਪੂਰੇ ਪੰਜਾਬ
ਆਪ ਥੋੜ੍ਹੀ ਆਉਂਦੇ, ਦੇਖੋ, ਆਪ ਥੋੜ੍ਹੀ ਆਉਂਦੇ ਵਿੱਚ।
ਸਰ, ਪੂਰੇ ਪੰਜਾਬ 'ਚ ਫੈਲਿਆ ਹੋਇਆ ਜੀ, ਜਦੋਂ ਸ਼ਿਕਾਇਤਾਂ ਹੀ ਕਰਦੇ ਆ।
ਫੈਕਟਰੀਆਂ ਕੌਣ ਚਲਾ ਲੂਗਾ ਜੀ ਐਂ? ਉਹ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਜਿਹੜੀ ਪੋਲਿਟਿਕਸ ਦੇ ਵਿੱਚ
ਸਰ, ਇਹ ਪੂਰੇ ਪੰਜਾਬ 'ਚ ਫੈਲਿਆ ਹੋਇਆ ਕਿ ਪੂਰੇ ਪੰਜਾਬ 'ਚ ਲਾਗੂ ਹੋਗੇ ਜੀ?
ਸਰ, ਬੱਸਾਂ ਟਰਾਂਸਪੋਰਟ ਬੱਸਾਂ ਟਰਾਂਸਪੋਰਟ ਹੋ ਰਹੀ ਸੀਗੀ ਇਹ as a courier service, ਥੋੜ੍ਹੇ ਜਿਹੇ ਪੈਸੇ ਦੇ ਕੇ ਉਹ ਬੱਸਾਂ ਟਰਾਂਸਪੋਰਟ ਕਰ ਰਹੇ ਸੀਗੇ।
ਨਹੀਂ, ਉਹ ਜਿਉਂ ਜਿਉਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ, ਤਾਂ ਅਸੀਂ ਇਸ ਮਾਮਲੇ 'ਚ, ਕਿਉਂਕਿ ਇੱਕ ਤਾਂ ਯੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ, ਬਾਰਡਰ ਤੇ ਤਣਾਅ ਹੈ, ਬਲੈਕ ਆਊਟ ਵੀ ਮਤਲਬ।